ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਦਿਨੇਸ਼ ਸੂਰੀ। ਸਾਥੀਓ, ਤਸਵੀਰਾਂ ਤੁਹਾਨੂੰ ਔੜ ਬਹਾਰਾ ਰੋਡ ਤੋਂ ਦਿਖਾ ਰਹੇ ਹਾਂ, ਜਿੱਥੋਂ ਇੱਕ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ, ਕਰੀਬ 8 ਵਜੇ ਰਾਤ ਨੂੰ ਇੱਕ ਜ਼ਬਰਦਸਤ ਹਾਦਸਾ ਹੁੰਦਾ ਹੈ। ਇੱਕ i20 ਗੱਡੀ ਬਲੈਰੋ ਗੱਡੀ ਵਿੱਚ ਜਾ ਕੇ ਟਕਰਾਉਂਦੀ ਹੈ, ਲੇਕਿਨ ਦੱਸਿਆ ਜਾ ਰਿਹਾ ਹੈ i20 ਗੱਡੀ ਜਿਸ ਦੀ ਰਫ਼ਤਾਰ ਤੇਜ਼ ਸੀਗੀ ਔਰ ਉਸ ਦੇ ਅੱਗੇ ਕੁੱਤੇ ਆ ਜਾਂਦੇ ਆ, ਅਵਾਰਾ ਕੁੱਤੇ ਆ ਜਾਂਦੇ, ਜਿਸ ਤੋਂ ਬਾਅਦ ਗੱਡੀ ਅਨਕੰਟਰੋਲ ਹੋ ਜਾਂਦੀ ਹੈ ਕੁੱਤਿਆਂ ਨੂੰ ਬਚਾਉਂਦੀ ਹੋਈ ਤੇ ਗੱਡੀ ਜਿਹੜੀ ਹੈ ਉਹ ਜਾ ਕੇ ਬਲੈਰੋ ਗੱਡੀ ਵਿੱਚ ਟਕਰਾਉਂਦੀ ਹੈ। ਪੂਰੀ ਗੱਲਬਾਤ ਤੁਹਾਨੂੰ ਦੱਸਦੇ, ਜੋ ਕਿ ਕੁਲਦੀਪ ਕੁਮਾਰ ਮੁਤਾਬਿਕ, ਜੋ ਕਿ ਪੀੜਤ ਪਰਿਵਾਰ ਦਾ ਰਿਸ਼ਤੇਦਾਰ ਹੈ, ਉਹਨਾਂ ਦੇ ਕਹਿਣ ਦੇ ਮੁਤਾਬਕ ਗੁੜੱਪੜ ਪਿੰਡ ਤੋਂ ਚਾਰ ਮੈਂਬਰ ਜਿਹੜੇ ਆ ਉਹ i20 ਗੱਡੀ ਵਿੱਚ ਸਵਾਰ ਹੋ ਕੇ 3 ਮਹੀਨੇ ਦੀ ਬੱਚੀ ਦੀ ਦਵਾਈ ਲੈਣ ਲਈ ਸ਼ਹਿਰ ਵੱਲ ਨੂੰ ਆ ਰਹੇ ਹੁੰਦੇ ਆ। ਦੱਸਿਆ ਜਾ ਰਿਹਾ ਕਿ ਗੱਡੀ ਦੀ ਸਪੀਡ ਤੇਜ਼ ਸੀ, ਕਿਉਂਕਿ ਬੱਚੀ ਦੀ ਤਬੀਅਤ ਜਿਹੜੀ ਉਹ ਖਰਾਬ ਸੀਗੀ ਤਾਂ ਬੱਚੇ ਨੂੰ ਹਸਪਤਾਲ ਲੈ ਕੇ ਜਾਣਾ ਸੀ, ਪਰ ਗੱਡੀ ਦੀ ਸਪੀਡ ਜਿਹੜੀ ਹੈ ਉਹ ਕਾਫੀ ਤੇਜ਼ ਦੱਸੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਇੱਕਦਮ ਹੀ ਗੱਡੀ ਦੇ ਅੱਗੇ ਅਵਾਰਾ ਕੁੱਤੇ ਆ ਜਾਂਦੇ ਆ, ਕੁੱਤਿਆਂ ਨੂੰ ਬਚਾਉਣ ਦੇ ਚੱਕਰ ਵਿੱਚ ਗੱਡੀ ਦਾ ਜਿਹੜਾ ਕੰਟਰੋਲ ਗਵਾ ਜਾਂਦਾ, ਸੰਤੁਲਨ ਜਿਹੜਾ ਵਿਗੜ ਜਾਂਦਾ ਤੇ ਗੱਡੀ ਸਾਹਮਣੇ ਤੋਂ ਆ ਰਹੀ ਬਲੈਰੋ ਗੱਡੀ ਵਿੱਚ ਜਾ ਟਕਰਾਉਂਦੀ ਹੈ ਔਰ ਬਲੈਰੋ ਗੱਡੀ ਦਾ ਵੀ ਕਾਫੀ ਨੁਕਸਾਨ ਹੁੰਦਾ, ਜਿਹੜੇ ਟਾਇਰ ਆ ਗੱਡੀ ਦੇ ਨਿਕਲ ਜਾਂਦੇ ਆ। ਪਰ ਉਸ ਤੋਂ ਬਾਅਦ i20 ਗੱਡੀ ਜਿਹੜੀ ਹੈ ਇੰਨੀ ਅਨਬੈਲੈਂਸ ਹੁੰਦੀ ਹੈ, ਕਿਉਂਕਿ ਸਪੀਡ ਜ਼ਿਆਦਾ ਸੀ, ਤਾਂ ਜਿਹੜੇ ਮੌਕੇ ਤੇ ਮੌਜੂਦ ਲੋਕ ਹੈ ਉਹ ਕਹਿੰਦੇ ਆ ਕਿ ਗੱਡੀ ਜਿਵੇਂ ਇੱਕ ਤਰ੍ਹਾਂ ਦੀ ਹਵਾ ਵਿੱਚ ਉੱਡਦੀ ਜਾ ਰਹੀ ਹੈ ਤੇ ਗੱਡੀ ਜਾ ਕੇ ਦਰਖਤ ਨਾਲ ਟਕਰਾਉਂਦੀ ਹੈ। ਉਸ ਜ਼ਬਰਦਸਤ ਟੱਕਰ ਤੋਂ ਬਾਅਦ ਸੜਕ ਤੇ ਪਏ ਝੂਲੇ ਜਾਂ ਕੁਝ ਹੋਰ ਸਮਾਨ ਦੀ ਜਿਹੜੀ ਦੁਕਾਨ ਲੱਗੀ ਹੋਈ ਸੀ ਉੱਥੇ ਪਲਟੀਆਂ ਖਾਂਦੀ ਜਾ ਵੱਜਦੀ ਹੈ ਤੇ ਗੱਡੀ 100 ਮੀਟਰ ਦੀ ਦੂਰੀ ਤੇ ਜਾ ਕੇ ਡਿੱਗਦੀ ਹੈ ਪਲਟੀਆਂ ਖਾਂਦੀ ਖਾਂਦੀ। ਔਰ ਗੱਡੀ ਦੇ ਅੰਦਰ ਜਿਹੜੀ 3 ਮਹੀਨਾ ਬੱਚੀ ਹੁੰਦੀ ਹੈ, ਹਾਲਾਂਕਿ ਬੱਚੀ ਦੇ ਪਿਤਾ ਦਾ ਨਾਮ ਦੱਸਿਆ ਜਾ ਰਿਹਾ ਕਿ ਅਮਨ ਕੁਮਾਰ ਹੈ ਤੇ ਮਾਤਾ ਦਾ ਨਾਮ ਸੀਤਾ ਦੇਵੀ ਹੈ, ਲੇਕਿਨ ਬਹੁਤ ਹੀ ਮੰਦਭਾਗੀ ਗੱਲ ਹੈ ਕਿ 3 ਮਹੀਨੇ ਜਿਹੜੀ ਬੱਚੀ ਹੈ ਇਸ ਹਾਦਸੇ ਵਿੱਚ ਉਸ ਦੀ ਮੌਤ ਹੋ ਜਾਂਦੀ ਹੈ। ਤੇ ਦੂਜੇ ਪਾਸਿਓਂ ਦੱਸਿਆ ਜਾ ਰਿਹਾ ਕਿ ਸੋਢੀਆਂ ਪਿੰਡ ਤੋਂ ਬਲੈਰੋ ਗੱਡੀ ਵਿੱਚ ਸਵਾਰ ਹੋ ਕੇ ਇੱਕ ਜੋੜਾ ਆਪਣੀ ਬੱਚੀ ਨੂੰ, ਲੜਕੀ ਨੂੰ ਔੜ ਅੱਡੇ ਤੋਂ ਲੈਣ ਆ ਰਿਹਾ ਸੀਗਾ ਤੇ ਉਹਨਾਂ ਦੀ ਜਿਹੜੀ ਬਲੈਰੋ ਗੱਡੀ ਹੈ ਉਸ ਦੇ ਅੰਦਰ i20 ਗੱਡੀ ਟਕਰਾਉਂਦੀ ਹੈ ਤੇ ਇਹ ਵੱਡਾ ਹਾਦਸਾ ਵਾਪਰ ਜਾਂਦਾ ਹੈ। ਬੜੀ ਮੰਦਭਾਗੀ ਗੱਲ ਹੈ ਕਿ 3 ਮਹੀਨੇ ਦੀ ਬੱਚੀ ਜਿਹੜੀ ਹੱਲੇ ਇਸ ਧਰਤੀ ਤੇ ਆਈ ਸੀਗੀ, ਜਿਸ ਨੇ ਹਾਲੇ ਚੰਗੇ ਤਰੀਕੇ ਮੰਮਾ ਪਾਪਾ ਕਹਿਣਾ ਵੀ ਨਹੀਂ ਸਿੱਖਿਆ ਹੋਣਾ, ਉਹ ਇਸ ਹਾਦਸੇ ਵਿੱਚ ਇਸ ਜਹਾਨੋਂ ਚਲੇ ਜਾਂਦੀ ਹੈ। ਪਰ ਨਾਲ ਦੀ ਨਾਲ ਅਸੀਂ ਬੇਨਤੀ ਜ਼ਰੂਰ ਕਰਨੀ ਚਾਹੁੰਦੇ ਹਾਂ ਕਿ ਬਿਮਾਰੀ ਆ ਜਾਂਦੀ ਹੈ, ਤਕਲੀਫ ਮਾਪਿਆਂ ਨੂੰ ਹੁੰਦੀ ਹੈ ਕਿ ਬੱਚੇ ਨੂੰ ਜਲਦੀ ਹਸਪਤਾਲ ਵਿਖੇ ਲੈ ਕੇ ਜਾਣਾ ਹੈ, ਪਰ ਸਪੀਡ ਦੀ ਫਿਰ ਵੀ ਕੋਈ ਲਿਮਿਟ ਹੋਣੀ ਚਾਹੀਦੀ। ਹੁਣ ਦੱਸਿਆ ਜਾ ਰਿਹਾ ਕਿ ਗੱਡੀ ਦੀ ਸਪੀਡ ਕਹਿੰਦੇ ਕਿ 150 ਤੋਂ ਵੀ ਜ਼ਿਆਦਾ ਸੀਗੀ, ਤਾਂ ਜਿਹੜੇ ਸਾਡੇ ਰੋਡ ਆ, ਖਾਸ ਕਰਕੇ ਜਿਹੜੇ ਹਾਈਵੇ ਆ, ਇੰਨੇ ਉਹ ਸਥਿਰ ਨਹੀਂ ਹਨ ਕਿ ਅਸੀਂ 150-150 ਤੱਕ ਗੱਡੀਆਂ ਭਜਾਈਏ, ਤਾਂ ਵੱਡਾ ਹਾਦਸਾ ਕੋਈ ਹੋਰ ਵੀ ਵਾਪਰ ਸਕਦਾ ਸੀ। ਬਲੈਰੋ ਗੱਡੀ ਵਾਲਿਆਂ ਦੀ ਜਾਨ ਦਾ ਵੀ ਨੁਕਸਾਨ ਹੋ ਸਕਦਾ ਸੀ, ਹੋਰ ਕਿਸੇ ਦੀ ਵੀ ਜਾਨ ਦਾ ਨੁਕਸਾਨ ਹੋ ਸਕਦਾ ਸੀ। ਭੀੜ ਜਦ ਹੁੰਦੀ ਹੈ, ਜਦ ਬੱਚਾ ਬਿਮਾਰ ਹੁੰਦਾ, ਮਾਪਿਓ ਕੋਲ ਨਹੀਂ ਝੱਲ ਹੁੰਦਾ, ਲੇਕਿਨ ਸਪੀਡ ਦੀ ਫਿਰ ਵੀ ਕੋਈ ਲਿਮਿਟ ਹੋਣੀ ਚਾਹੀਦੀ। ਔਰ ਜਿਹੜੇ ਸਟ੍ਰੇ ਡੌਗ ਆ, ਅਵਾਰਾ ਕੁੱਤੇ ਆ, ਉਹ ਜਾਂ ਅਵਾਰਾ ਕੁੱਤਿਆਂ ਦੀ ਗੱਲ ਕਰ ਲਈਏ ਜਾਂ ਬੇਸਹਾਰਾ ਪਸ਼ੂਆਂ ਦੀ ਗੱਲ ਕਰ ਲਈਏ, ਇਹਨਾਂ ਧੁੰਦਾਂ ਵਿੱਚ, ਠੰਡਾਂ ਵਿੱਚ ਜਾਂ ਆਮ ਤੌਰ ਤੇ ਵੀ ਸੜਕਾਂ ਤੇ ਇੱਕਦਮ ਮੂਹਰੇ ਆ ਜਾਂਦੇ, ਜਿਹਦੇ ਕਰਕੇ ਬਹੁਤ ਹਾਦਸੇ ਹੁੰਦੇ, ਬਹੁਤ ਸਾਰੇ ਲੋਕ ਅਜਾਈਂ ਆਪਣੀ ਜਾਨ ਗਵਾਉਂਦੇ ਆ। ਇਸ ਵੱਲ ਪ੍ਰਸ਼ਾਸਨ ਨੂੰ ਵੀ ਧਿਆਨ ਦੇਣਾ ਚਾਹੀਦਾ ਹੈ। ਦਿਖਾਉਂਦੇ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਮੇਰਾ ਨਾਂ ਜੀ ਕੁਲਦੀਪ ਕੁਮਾਰ ਹੈ ਜੀ।
ਕਿਹੜਾ ਪਿੰਡ ਆ?
ਪਿੰਡ ਗੜੁੱਪੜ ਹੈ ਜੀ। ਹਾਂਜੀ ਹਾਂਜੀ।
ਗੜੁੱਪੜ ਹੈਗਾ। ਇਹ ਜਿਹੜੀ ਗੱਡੀ ਦਾ accident ਹੋਇਆ, ਇਹ ਇੱਕ ਹੋਇਆ ਕਦੋਂ ਆ?
ਇਹ ਜੀ ਕੋਈ ਰਾਤ 7:30 7:45 ਦੇ ਤਕਰੀਬਨ ਹੋਇਆ ਜੀ।
ਤਕਰੀਬਨ ਹੋਇਆ।
ਹਾਂਜੀ ਹਾਂਜੀ।
ਇਹ ਜਿਹੜੀ ਗੱਡੀ ਹੈਗੀ ਆ, ਇਹ ਤੁਹਾਡੇ ਕੀ ਲੱਗਦੇ ਆ?
ਇਹ ਜੀ ਮੇਰਾ ਭਤੀਜਾ ਸੀਗਾ।
ਨੇ ਸਕਾ ਭਤੀਜਾ ਸੀ?
ਹਾਂਜੀ ਹਾਂਜੀ, ਸਗਾ ਭਤੀਜਾ ਸੀ।
ਅੱਛਾ, ਇਹ ਕਿੱਦਾਂ ਕਿੱਦਾਂ ਜੋ ਤੁਹਾਨੂੰ ਕੋਈ ਜਾਣਕਾਰੀ ਮਿਲੀ, ਹੋਇਆ ਕਿੱਦਾਂ ਕਿੱਦਾਂ ਇਹ?
ਇਹ ਜੀ ਕਿੱਦਾਂ ਘਰ ਤੋਂ ਆਏ ਸੀ ਸ਼ਹਿਰ, ਦਵਾਈ ਲੈਣ ਜਾ ਰਹੇ ਸੀ Nawanshahr.
ਨਹੀਂ, ਮਤਲਬ ਘਰ ਤੁਹਾਡੇ ਔੜ ਤੋਂ?
ਹਾਂਜੀ ਹਾਂਜੀ, ਗੜੁੱਪੜ ਤੋਂ ਜੀ।
ਗੜੁੱਪੜ ਤੋਂ ਕਿੰਨੇ ਜਣੇ ਸੀ ਗੱਡੀ 'ਚ?
ਇਹਦੇ ਵਿੱਚ ਸੀਗੇ ਜੀ ਬੱਚਿਆਂ ਸਣੇ ਚਾਰ ਜਾਣੇ ਸੀ, ਦੋ ਤੀਵੀਆਂ ਆਦਮੀ ਸੀ, ਉਹਦਾ ਭਤੀਜਾ ਭਤੀਜੀ ਨੂੰਹ ਸਾਡੀ, ਇੱਕ ਉਹਨਾਂ ਦੀ ਬੱਚੀ ਸੀ 3 ਮਹੀਨੇ ਦੀ।
ਅੱਛਾ, 3 ਮਹੀਨੇ ਦੀ ਬੱਚੀ ਸੀ।
ਹਾਂਜੀ, ਉਹਨਾਂ ਦੀ ਡੈਥ ਹੋ ਗਈ, ਕੁੜੀ ਪੂਰੀ ਹੋ ਗਈ ਜੀ।
ਨਹੀਂ, 3 ਮਹੀਨੇ ਦੀ ਜਿਹੜੀ ਬੱਚੀ ਸੀ, ਉਹਦੀ ਮੌਕੇ 'ਤੇ ਹੀ ਡੈਥ ਹੋ ਗਈ?
ਹਾਂਜੀ ਹਾਂਜੀ, ਉਹ ਮੌਕੇ 'ਤੇ ਡੈਥ ਹੋ ਗਈ। ਇੱਥੇ ਉਹ ਉਛਲ ਕੇ ਨਾ ਜਦੋਂ ਝਟਕਾ ਲੱਗਾ, ਬਾਹਰ ਨਿਕਲ ਕੇ ਡਿੱਗ ਪਏ।
ਬਾਹਰ ਨਿਕਲ ਕੇ ਡਿੱਗੇ ਤੇ ਬਾਹਰ ਨਿਕਲ ਕੇ ਕਾਸੇ 'ਚ ਵੱਜੇ ਜਾਂ ਕਿ
ਹਾਂਜੀ, ਤਾਂ ਜਿਹੜੇ ਨਹੀਂ ਜਿੱਦਾਂ ਥੱਲੇ ਸੜਕ 'ਤੇ ਜਾਂ ਡਿੱਗ ਪਏ ਜਾਂ ਇੱਦਾਂ ਹੋਈ ਹੈ।
ਕਿਉਂ, ਉਹ ਇੱਕ ਤਾਂ ਬੱਚੀ ਸੀਗੀ।
ਹਾਂਜੀ, ਇੱਕ ਉਮਰ ਛੋਟੀ ਬੱਚਾ।
ਅੱਛਾ, ਉਸ ਤੋਂ ਇਲਾਵਾ ਜਿਹੜੇ ਤੁਹਾਡੇ ਬਾਕੀ ਜੀ ਸੀ, ਉਹ ਕੌਣ ਕੌਣ ਸੀ?
ਹਾਂਜੀ। ਬਾਕੀ ਜੀ ਭਤੀਜਾ ਸੀ ਸਾਡਾ ਇੱਕ, ਉਹਨਾਂ ਦੇ ਘਰ ਵਾਲੀ ਸੀਗੀ ਇੱਕ, ਸਾਡੇ ਉਹਨਾਂ ਦਾ ਦੋਹਤਾ ਸੀਗਾ ਨਾਲ।
ਪਰ ਜਿਸ ਤਰ੍ਹਾਂ ਦੀ ਗੱਡੀ ਦੀ ਕੰਡੀਸ਼ਨ ਦੇਖੀ ਆ, ਉਸ ਦੇ ਮੁਤਾਬਕ ਉਹਨਾਂ ਦੇ ਪਰਿਵਾਰ ਦੇ ਬਾਕੀ ਮੈਂਬਰਾਂ ਦੀ ਕਿਸ ਤਰ੍ਹਾਂ ਦੀ ਕੰਡੀਸ਼ਨ ਆ?
ਹਾਂਜੀ ਹਾਂਜੀ, ਉਹੀ ਗੱਲ ਕਰਦੇ ਜੀ। ਉਹਨਾਂ ਦੀ ਵੀ ਜੀ ਹਾਲਤ ਯਾਨੀ ਕਿ ਜ਼ਿਆਦਾ ਹੀ ਖਰਾਬ ਆ, ਸੱਟ ਬਹੁਤ ਜ਼ਿਆਦਾ ਆ।
ਹੂੰ
ਕੁੜੀ ਦੇ ਸੱਟ ਜ਼ਿਆਦਾ ਆ, ਸਿਰ ਦੇ ਵਿੱਚ ਆ, ਸਕੈਨਿੰਗ ਕਰਾਈ ਆ, ਪਸਲੀਆਂ ਪੁਸਲੀਆਂ ਟੁੱਟੀਆਂ ਅਤੇ ਲੱਤ 'ਤੇ ਆ, ਅਤੇ ਮੁੰਡੇ ਦੇ ਸੱਟਾਂ ਬਹੁਤ ਜ਼ਿਆਦਾ ਬਾਹਾਂ ਬੂਹਾਂ ਲੱਤਾਂ ਲੁੱਤਾਂ 'ਤੇ।
ਹੂੰ ਹੂੰ ਤੇ ਹੁਣ ਉਹ ਦਾਖਲ ਕਿੱਥੇ ਆ?
ਹਾਂਜੀ, ਉਹ ਰਾਜਾ ਹੋਸਪਿਟਲ ਸੀਗੇ Nawanshahr ਰਾਤੀ ਕੁੜੀ ਤਾਂ ਉਹ ਫਿਰ ਉੱਥੋਂ ਫਿਰ ਛੁੱਟੀ ਦਵਾ ਕੇ ਲੈ ਆਏ ਸੀ ਘਰੇ।
ਹਾਂ, ਅੱਛਾ,
ਹਾਂਜੀ, ਅਤੇ ਮੁੰਡਾ ਦਾਖਲ ਇੱਧਰ ਆ ਫਿਲੌਰ ਵਾਲਾ ਕਿਤੇ ਉਸ ਹੋਸਪਿਟਲ ਦਾ।
ਮਤਲਬ ਉਹਨੇ ਫਿਰ ਰੈਫਰ ਕਰਤਾ ਹੁਣ?
ਹਾਂਜੀ ਹਾਂਜੀ ਹਾਂਜੀ, ਹਾਂ ਹਾਂਜੀ, ਇਸ ਤਰ੍ਹਾਂ ਹੋਇਆ।
ਰੈਫਰ ਕਰ ਦਿੱਤਾ ਹੈਗਾ ਆ।
ਹਾਂਜੀ, ਹੁਣ ਕਸੂਰ ਤਾਂ ਜੇ ਮੰਨੀਏ ਕਿਸੇ ਦਾ ਵੀ, ਹੁਣ ਇਹ ਆਪਣੀ ਸਾਈਡ ਜਾ ਰਹੇ ਸੀ।
ਪਰ ਜਿੱਦਾਂ ਤੁਹਾਡੀ ਉਹ ਚਿੱਟੀ ਗੱਡੀ ਦੇਖੀ ਜਾਂਦੀ ਆ, ਪਰ ਜੋ ਕੰਡੀਸ਼ਨ ਦੇ ਮੁਤਾਬਕ ਅਸੀਂ ਗੱਲ ਕਰ ਰਹੇ, ਉਹਦੀ ਗੱਡੀ ਦੀ ਸਪੀਡ ਜੋ ਹੈ ਉਹ 170 'ਤੇ ਆ।
ਹਾਂਜੀ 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 ਹਾਂਜੀ। ਉਹ ਜੀ ਉਹ ਤੁਹਾਨੂੰ ਦੱਸਦਾ ਜੀ ਕੀ ਗੱਲ ਹੋਈ।
ਉਹ ਇਹਦੀ ਕੰਡੀਸ਼ਨ ਦੇਖੀ ਆ, ਉਸ ਦੇ ਮੁਤਾਬਕ ਉਹਨਾਂ ਦੇ ਪਰਿਵਾਰ ਦੇ ਬਾਕੀ ਮੈਂਬਰਾਂ ਦੀ ਕਿਸ ਤਰ੍ਹਾਂ ਦੀ ਕੰਡੀਸ਼ਨ ਆ?
ਹਾਂਜੀ ਹਾਂਜੀ, ਉਹੀ ਗੱਲ ਕਰਦੇ ਜੀ। ਉਹਨਾਂ ਦੀ ਵੀ ਜੀ ਹਾਲਤ ਯਾਨੀ ਕਿ ਜ਼ਿਆਦਾ ਹੀ ਖਰਾਬ ਆ, ਸੱਟ ਬਹੁਤ ਜ਼ਿਆਦਾ ਆ।
ਹੂੰ
ਕੁੜੀ ਦੇ ਸੱਟ ਜ਼ਿਆਦਾ ਆ, ਸਿਰ ਦੇ ਵਿੱਚ ਆ, ਸਕੈਨਿੰਗ ਕਰਾਈ ਆ, ਪਸਲੀਆਂ ਪੁਸਲੀਆਂ ਟੁੱਟੀਆਂ ਅਤੇ ਲੱਤ 'ਤੇ ਆ, ਅਤੇ ਮੁੰਡੇ ਦੇ ਸੱਟਾਂ ਬਹੁਤ ਜ਼ਿਆਦਾ ਬਾਹਾਂ ਬੂਹਾਂ ਲੱਤਾਂ ਲੁੱਤਾਂ 'ਤੇ।
ਹੂੰ ਹੂੰ ਤੇ ਹੁਣ ਉਹ ਦਾਖਲ ਕਿੱਥੇ ਆ?
ਹਾਂਜੀ, ਉਹ ਰਾਜਾ ਹੋਸਪਿਟਲ ਸੀਗੇ Nawanshahr ਰਾਤੀ ਕੁੜੀ ਤਾਂ ਉਹ ਫਿਰ ਉੱਥੋਂ ਫਿਰ ਛੁੱਟੀ ਦਵਾ ਕੇ ਲੈ ਆਏ ਸੀ ਘਰੇ।
ਹਾਂ, ਅੱਛਾ,
ਹਾਂਜੀ, ਅਤੇ ਮੁੰਡਾ ਦਾਖਲ ਇੱਧਰ ਆ ਫਿਲੌਰ ਵਾਲਾ ਕਿਤੇ ਉਸ ਹੋਸਪਿਟਲ ਦਾ।
ਮਤਲਬ ਉਹਨੇ ਫਿਰ ਰੈਫਰ ਕਰਤਾ ਹੁਣ?
ਹਾਂਜੀ ਹਾਂਜੀ ਹਾਂਜੀ, ਹਾਂ ਹਾਂਜੀ, ਇਸ ਤਰ੍ਹਾਂ ਹੋਇਆ।
ਰੈਫਰ ਕਰ ਦਿੱਤਾ ਹੈਗਾ ਆ।
ਹਾਂਜੀ, ਹੁਣ ਕਸੂਰ ਤਾਂ ਜੇ ਮੰਨੀਏ ਕਿਸੇ ਦਾ ਵੀ, ਹੁਣ ਇਹ ਆਪਣੀ ਸਾਈਡ ਜਾ ਰਹੇ ਸੀ।
ਪਰ ਜਿੱਦਾਂ ਤੁਹਾਡੀ ਉਹ ਚਿੱਟੀ ਗੱਡੀ ਦੇਖੀ ਜਾਂਦੀ ਆ, ਪਰ ਜੋ ਕੰਡੀਸ਼ਨ ਦੇ ਮੁਤਾਬਕ ਅਸੀਂ ਗੱਲ ਕਰ ਰਹੇ, ਉਹਦੀ ਗੱਡੀ ਦੀ ਸਪੀਡ ਜੋ ਹੈ ਉਹ 170 'ਤੇ ਆ।
ਹਾਂਜੀ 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 ਹਾਂਜੀ। ਉਹ ਜੀ ਉਹ ਤੁਹਾਨੂੰ ਦੱਸਦਾ ਜੀ ਕੀ ਗੱਲ ਹੋਈ।
ਉਹ
ਜਿੱਦਾਂ ਗੱਡੀ ਤੇਜ਼ ਸੀ, ਰੱਬ ਜਾਣੇ ਕੀ ਗੱਲ ਹੋਈ, ਪੁਲਿਸ ਵਾਲੇ ਨਾਕਾ ਲਾ ਕੇ ਖੜ੍ਹੇ ਆ, ਉਹਨੇ ਕੋਈ ਗੱਡੀ ਨਹੀਂ ਰੋਕੀ। ਠੀਕ ਆ, ਉਹ ਵੀ ਦੱਸਦੇ ਆ ਵੀ ਗੱਡੀ ਉੱਥੋਂ ਸਾਡੇ ਕੋਲੋਂ ਲੰਘ ਕੇ ਆਈ ਆ, ਵੀ ਅਸੀਂ ਰੋਕਿਆ ਨਹੀਂ, ਵੀ ਚਲੋ ਸਾਡੇ।
ਦੇਖੋ, ਬੱਚੀ ਦੀ ਡੈਥ ਹੋਈ ਆ, ਬਹੁਤ ਹੀ ਮੰਦਭਾਗੀ ਹੋਈ ਖਬਰ ਬੇਹੱਦ ਹੀ।
ਹਾਂਜੀ ਠੀਕ ਆ, ਵੀ ਸਾਤੋਂ ਡਰਦਾ ਮਾਰਾ। ਹਾਂਜੀ, ਉਹੀ ਗੱਲ ਆ ਜੀ, ਬਹੁਤ ਝੰਜੋੜ ਕੇ ਰੱਖਣ ਵਾਲੀ ਦਿਲ ਨੂੰ।
ਕੋਈ ਨਹੀਂ ਚਾਹੁੰਦਾ ਵੀ accident ਹੋਵੇ, ਕੋਈ ਨਹੀਂ ਚਾਹੁੰਦਾ ਇਹ ਗੱਲ ਹੋਵੇ।
ਨਹੀਂ ਜੀ ਨਹੀਂ, ਪਹਿਲਾ ਬੱਚਾ ਸੀਗਾ ਹਜੇ।
ਅੱਛਾ, ਪਹਿਲਾ ਬੱਚਾ ਸੀ ਜੀ?
ਹਾਂਜੀ, ਪਹਿਲਾ ਹੀ ਬੱਚਾ ਸੀ, ਹਾਂਜੀ।
ਬੱਚੇ ਦੇ ਮਾਤਾ ਪਿਤਾ ਦਾ ਕੀ ਨਾਂ ਆ?
ਉਹਨਾਂ ਦਾ ਜੀ ਅਮਨ ਕੁਮਾਰ ਆ ਮੁੰਡੇ ਨਾਲ।
ਅੱਛਾ,
ਹਾਂਜੀ, ਤਾਂ ਕੁੜੀ ਨਾਲ ਸੀਮਾ ਦੇਵੀ ਆ।
ਜਾਣੀ ਕਿ ਸੀਮਾ ਦੇਵੀ ਤੇ ਅਮਨ ਕੁਮਾਰ ਦੀ ਇਹ ਬੱਚੀ ਸੀ ਤੇ 3 ਮਹੀਨੇ ਦੀ ਬੱਚੀ ਸੀ ਹਜੇ,
ਹਾਂਜੀ, ਉਹਨਾਂ ਦੀ ਬੱਚੀ ਸੀ। ਹਾਂਜੀ ਹਾਂਜੀ, 3 ਮਹੀਨੇ 4 ਦਿਨ ਦੀ ਕੱਲ੍ਹ ਹਜੇ ਹੋਈ ਆ।
3 ਮਹੀਨੇ 4 ਦਿਨ ਦੀ ਪਹਿਲਾ ਹੀ ਬੱਚਾ ਸੀਗਾ।
4 ਦਿਨ ਦੀ, ਹਾਂ ਹਾਂਜੀ, ਪਹਿਲਾ ਹੀ ਬੱਚਾ ਸੀ, ਹਾਂਜੀ।
ਵਿਆਹ ਨੂੰ ਇਹਨਾਂ ਨੂੰ ਕਿੰਨੇ ਕੁ ਚਿਰ ਹੋ ਗਿਆ?
ਵਿਆਹ ਨੂੰ ਤਾਂ ਹੋ ਗਿਆ ਸੀ 2 ਸਾਲ ਹੋ ਗਏ ਸੀ ਵਿਆਹ ਨੂੰ।
ਜਾਣੀ 2 ਸਾਲ ਬਾਅਦ ਪਰਮਾਤਮਾ ਨੇ ਜੇ ਸੁਣੀ ਤਾਂ ਇਹ ਹੋ ਗਿਆ।
ਹਾਂਜੀ ਹਾਂਜੀ ਹਾਂਜੀ, ਇਸ ਤਰ੍ਹਾਂ ਹੋਇਆ ਜੀ। ਹਾਂਜੀ, ਅਤੇ ਇੱਧਰੋਂ ਜਾ ਰਹੇ ਸੀ, ਇਹ ਉੱਧਰੋਂ ਆ ਰਹੇ ਸੀ, ਉੱਥੋਂ ਮੂਹਰਿਓਂ ਦੱਸਦੇ ਆ ਵੀ ਕੁੱਤੇ ਨਿਕਲੇ ਆ ਟਰੈਕਟਰ ਦੇ ਮੂਹਰਿਓਂ।
ਤੇ ਨੇ ਕੀ ਕੁੱਤੇ ਨਿਕਲੇ?
ਹਾਂਜੀ, ਕੁੱਤਿਆਂ ਨੂੰ ਬਚਾਉਂਦੇ ਨੇ ਗੱਡੀ ਥੋੜ੍ਹੀ ਐਨੂੰ ਕੀਤੀ ਅਤੇ ਇੱਧਰੋਂ ਆਹ ਗੱਡੀ ਆ ਰਹੀ ਸੀ ਸੋਢੀਆਂ ਵਾਲਾ ਭਾਜੀ ਉਹਨਾਂ ਦੀ, ਅਤੇ ਇਹ ਆਪਣੀ ਸਾਈਡ 'ਤੇ ਹੋਊਗੀ ਜਿੱਦਾਂ ਕੁਛ ਵੀ ਆ, ਇਹ ਵੀ ਮਾੜਾ ਮੋਟਾ ਉੱਧਰਲੇ ਪਾਸੇ ਹੋਊ ਜਾਂ ਘੁੰਮ ਗਈ ਗੱਡੀ।
ਅੱਛਾ, ਹਾਂ, ਜਾਣੀ ਕਿ ਕੁੱਤੇ ਆਣ ਕਰਕੇ ਤੇ ਗੱਡੀਆਂ ਦਾ ਅਨਬੈਲੈਂਸ ਹੋ ਗਈਆਂ ਆ।
ਹਾਂ, ਕੁੱਤੇ ਆਣ ਕਰਕੇ, ਹਾਂਜੀ ਹਾਂਜੀ, ਅਨਬੈਲੈਂਸ ਹੋ ਗਿਆ, ਅਨਬੈਲੈਂਸ ਹੋ ਕੇ ਗੱਡੀ ਇਹ ਟਾਇਰ ਦੇ ਵਿੱਚ ਆ ਕੇ ਗੱਡੀ ਲੱਗ ਗਈ।
ਤੇ ਜਿਹੜਾ ਤੁਸੀਂ Nawanshahr ਜਾ ਰਹੇ ਸੀਗੇ, ਇਹ Nawanshahr ਕੋਈ ਦਵਾਈ ਲੈਣ ਚੱਲੇ?
ਇਹ Nawanshahr ਜਾ ਰਹੇ ਸੀ, ਹਾਂਜੀ ਹਾਂਜੀ, ਦਵਾ ਲੈਣ ਜਾ ਰਹੇ ਸੀ, ਗੁੱਡੀ ਦੀ ਦਵਾ ਲੈਣ ਜਾ ਰਹੇ ਸੀ ਇਹ।
ਅੱਛਾ,
ਹਾਂਜੀ, ਉਹ ਛਾਤੀ ਸੀ ਪ੍ਰੋਬਲਮ ਥੋੜ੍ਹੀ ਜਿਹੀ ਅਤੇ ਹਾਂਜੀ ਹਾਂਜੀ, ਬਸ, ਹਾਂਜੀ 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 ਹਾਂਜੀ, ਇਸ ਕਰਕੇ ਜਾ ਰਿਹਾ ਸੀ, ਉਹ ਥੋੜ੍ਹਾ ਤੇਜ਼ ਸੀ ਚਲੋ।
ਉਹ ਫਿਰ ਬੱਚੇ ਦੀ ਪ੍ਰੋਬਲਮ ਤੁਸੀਂ ਸੋਚਿਆ ਵੀ ਜਲਦੀ ਜਾਈਏ ਵੀ ਮਤਲਬ ਕੋਈ ਹੈ ਨਾ ਠੰਡ ਕਰਕੇ ਹੈ ਨਾ,
ਅਤੇ ਹੁਣ ਇਹ ਗੱਡੀ ਇੱਧਰੋਂ ਆ ਰਹੀ ਸੀ, ਇਹ ਵੀ ਆਪਣੇ ਬੱਚੇ ਨੂੰ ਲੈਣ ਜਾ ਰਹੇ ਸੀ।
ਮਤਲਬ ਉਹਨਾਂ ਦੀ ਤੇਜ਼ ਜਾਣ ਦਾ ਕਾਰਨ ਇਹ ਸੀਗਾ ਕਿ ਬੱਚੀ ਬਿਮਾਰ ਸੀ, ਉਹਦੇ ਕਰਕੇ ਸਪੀਡ ਗੱਡੀ ਦੀ ਜ਼ਿਆਦਾ ਸੀ, ਕੋਈ ਟਾਈਮ ਮਾੜਾ ਲਾ ਲਓ।
ਹਾਂਜੀ, ਬੱਚੀ ਹਾਂਜੀ ਬਿਮਾਰ ਸੀ, ਉਹਦੇ ਕਰਕੇ ਹਾਂਜੀ ਜਾ ਰਹੇ ਸੀ। ਹਾਂਜੀ, ਸਪੀਡ ਦੇ ਵਿੱਚ ਸੀ, ਹਾਂਜੀ, ਕੁਛ ਟਾਈਮ ਮਾੜਾ ਲਾ ਲਓ ਜਾਂ ਹਾਂਜੀ, ਤਾਂ ਇਸ ਕਰਕੇ ਇੱਧਰੋਂ ਆਹ ਗੱਡੀ ਆ ਰਹੀ ਸੀ।
ਤੇ ਇਹ ਜਿਹੜੇ ਸੋਢੀਆਂ ਵਾਲੇ ਸੀ, ਇਹ ਕਿੱਥੇ ਦੇ? ਸੋਢੀਆਂ ਦੇ ਆ ਨਾ?
ਇਹ ਹਾਂਜੀ, ਖਾਸ ਸੋਢੀਆਂ ਦੇ ਆ ਜੀ।
ਕੋਈ ਇਹਨਾਂ ਦਾ ਨਾਮ ਪਤਾ? ਉਹਨਾਂ ਦਾ ਨਾਮ ਪਤਾ ਕੋਈ?
ਜੀ ਇਹ ਸ਼ਿੰਗਾਰਾ ਸਿੰਘ ਉਹਨਾਂ ਚੋਂ ਦੱਸਦੇ ਆ ਜੀ ਉਹਨਾਂ ਨੂੰ, ਚਲੋ ਮੇਰੇ ਤਾਂ ਵਾਕਫ ਨਹੀਂ ਵਿਚਾਰੇ ਹੁਣ।
ਉਹ ਤੇ ਮੇਰੀ ਗੱਲ ਠੀਕ ਆ ਨਾ?
ਹਾਂਜੀ, ਅਤੇ ਇਹ ਇੱਧਰੋਂ ਆਪਣੀ ਇਹ ਵੀ ਗੁੱਡੀ ਨੂੰ ਲੈਣ ਜਾ ਰਿਹਾ ਸੀ, ਪਤਾ ਨਹੀਂ ਟਿਊਸ਼ਨ, ਹਾਂਜੀ, ਬੱਚੀ ਨੂੰ ਲੈਣ ਜਾ ਰਿਹਾ ਸੀ ਆਪਣੇ ਬੱਸ ਸਟੈਂਡ ਤੋਂ, ਅਤੇ ਇਹ ਵੀ ਹਾਂਜੀ ਔੜ ਜਾ, ਹਾਂਜੀ, ਇਹ Nawanshahr ਜਾ ਰਿਹਾ ਸੀ, Nawanshahr, ਹਾਂ, ਦਵਾ ਲੈਣ ਜਾ ਰਹੇ ਸੀ।
ਅੱਛਾ, ਇਹ ਵੀ ਆਪਣੀ ਬੱਚੀ ਨੂੰ ਲੈਣ ਜਾ ਰਹੇ ਸੀਗੇ। ਅੱਛਾ, ਇਹ ਮਤਲਬ ਸੋਢੀਆਂ ਤੋਂ ਔੜ ਬੱਸ ਸਟੈਂਡ ਤੋਂ ਲੈਣ ਜਾ ਰਹੇ ਸੀ ਤੇ ਤੁਹਾਡਾ ਜਿਹੜਾ ਆ ਇਹ ਗੜੁੱਪੜ ਤੋਂ Nawanshahr ਬੱਚੀ ਦੀ ਦਵਾਈ ਲਈ ਜਾ ਰਹੇ ਸੀ।
ਹਾਂਜੀ ਹਾਂਜੀ
ਓਵਰ ਸਪੀਡ ਇਸ ਲਈ ਸੀਗੀ ਕਿ ਬੱਚੀ ਨੂੰ ਕੋਈ ਨੁਕਸਾਨ ਨਾ ਹੋਵੇ, ਤੇ ਇਹ ਕਾਰਨ ਸੀਗਾ ਤੁਹਾਡਾ ਕਹਿਣ ਦਾ ਮਤਲਬ ਦੋਸ਼ ਤੇ ਕਿਸੇ ਦਾ
ਹਾਂਜੀ, ਨੁਕਸਾਨ ਨਾ ਹੋ ਜਾਵੇ, ਹਾਂਜੀ ਹਾਂਜੀ ਹਾਂਜੀ, ਇਸ ਕਰਕੇ। ਨਹੀਂ ਜੀ ਨਹੀਂ, ਕੋਈ ਕਿਸੇ ਦਾ ਕਸੂਰ ਨਹੀਂ, ਕਿਸੇ ਨਾਲ ਕੋਈ ਲਾਗ ਡਾਟ ਨਹੀਂ। ਇੱਕ ਤਾਂ ਹੁੰਦਾ ਚਲੋ ਵੀ ਇੱਕ ਦੂਜੇ ਬਸ ਜਿੱਦਾਂ ਕੋਈ ਮਾੜਾ ਟਾਈਮ ਲਾ ਲਓ, ਠੀਕ ਆ, ਬਸ ਇਸ ਕਰਕੇ ਇਹ ਗੱਲ ਹੋਈ ਹੈ।
ਮਾੜਾ ਟਾਈਮ ਕਾ ਲਓ।
ਗੱਡੀ ਫਿਰ ਇੱਥੋਂ ਘਿਸੜਦੀ ਗੱਡੀ ਹਵਾ ਦੇ ਚੱਕ ਲਈ, ਹਾਂਜੀ, ਬਸ ਹਵਾ ਦੇ ਵਿੱਚ ਹੀ, ਹਾਂਜੀ, ਬਸ ਹਾਂਜੀ, ਸਾਰਾ ਕੁਛ ਤੋੜਿਆ।
ਪਰ ਗੱਡੀ ਤਾਂ ਦੇਖੋ ਹਵਾ 'ਚ ਹੀ ਉੱਡਦੀ ਗਈ ਆ, ਝੂਲੇ ਤੋੜੇ, ਸਭ ਕੁਝ ਤੋੜਿਆ,
ਦੇਖ ਲਓ, 250 ਮੀਟਰ ਦੇ ਹਿਸਾਬ ਨਾਲ ਗੱਡੀ ਚੱਲ ਗਈ ਹੋਣੀ ਇੱਥੋਂ।
250 ਮੀਟਰ ਉੜਦੀ ਗਈ ਗੱਡੀ accident ਤੋਂ ਬਾਅਦ।
ਹਾਂਜੀ, ਉੜਦੀ ਗੱਡੀ ਗਈ ਹਵਾ 'ਚ ਹੀ। ਹਾਂਜੀ, ਇਹ ਫਿਰ ਨਿਕਲ ਕੇ ਬਾਹਰ ਡਿੱਪੇ, ਝਟਕੇ ਨਾਲ ਦੇਖ ਲਓ ਨਿਕਲ ਕੇ ਡਿੱਪੇ ਜਿੱਦਾਂ ਵੀ ਆ ਉੱਥੇ ਜਾ ਕੇ।
ਹਾਂ, ਤੇ ਮੌਕੇ ਤੇ ਫਿਰ ਐਂਬੂਲੈਂਸ ਪਹੁੰਚੀ ਜਾਂ ਕਿੱਦਾਂ?
ਨਹੀਂ, ਐਂਬੂਲੈਂਸ ਨਹੀਂ, ਫਿਰ ਇਹਨਾਂ ਦੁਕਾਨ ਵਾਲੇ ਨੇ ਗੁੱਡੀ ਚੱਕ ਕੇ ਰਕੇਸ਼ ਹਸਪੀਟਲ ਪਹੁੰਚਾਈ ਅਤੇ ਪੁਲਿਸ ਵਾਲਿਆਂ ਨੇ ਫਿਰ ਸਾਡੇ ਅਮਨ ਦੇ ਘਰੋਂ ਕੁੜੀ ਜਿਹੜੀ ਉਹਨੂੰ ਫਿਰ ਉੱਥੇ ਹਸਪੀਟਲ ਪਹੁੰਚਾਇਆ ਰਕੇਸ਼ ਦੇ।
ਹਾਂ, ਉਹਨੂੰ ਪਹੁੰਚਾਇਆ ਤੇ ਇਸ ਤਰ੍ਹਾਂ ਹੋਇਆ।
ਹਾਂਜੀ, ਇਸ ਤਰ੍ਹਾਂ ਹੋਇਆ, ਹਾਂਜੀ।
ਠੀਕ ਹੈ ਜੀ।